ਜਿਹੇ ਜੀ ਸ਼ਬਦਾਵਲੀ ਪ੍ਰਧਾਨ ਮੰਤਰੀ ਸਾਹਿਬ ਵਰਤ ਰਹੇ ਹਨ ਮਾਈਨੋਰਿਟੀਜ਼ ਪ੍ਰਤੀ, ਜਾਂ ਮੈਂ ਸਮਝਦਾ ਉਹ ਦੇਸ਼ ਦਾ ਵੀ ਅਪਮਾਨ ਕਰ ਰਹੇ ਆ, ਦੇਸ਼ ਦੀ 150 ਕਰੋੜ ਜਨਤਾ ਦਾ ਅਪਮਾਨ ਕਰ ਰਹੇ ਆ, ਇਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਆ, ਸੰਵਿਧਾਨ ਦਾ ਅਪਮਾਨ ਕਰ ਰਹੇ ਆ ਔਰ ਗੁਰੂ ਸਾਹਿਬਾਨਾਂ ਦਾ, ਪੀਰ ਪੈਗੰਬਰਾਂ ਦੀ ਇਹ ਧਰਤੀ ਦਾ, ਉਹਦਾ ਵੀ ਅਪਮਾਨ ਕਰ ਰਹੇ ਆ ਕਿ ਇਹ ਦੇਸ਼ ਦੀ ਆਜ਼ਾਦੀ ਖਾਤਰ ਹਰੇਕ ਨੇ ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕੀਤਾ, ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾ ਕੇ ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ। ਅੱਜ 75 ਸਾਲ ਦੀ ਆਜ਼ਾਦੀ ਤੋਂ ਬਾਅਦ 400 ਪਾਰ ਦਾ ਨਾਰਾ ਲਾਉਣ ਵਾਲੇ ਅੱਜ ਕਿਸ ਕਿਸਮ ਦੀ ਬੁਖਲਾਹਟ 'ਚ ਨੇ ਕਿ ਇਹ ਜੇ ਘਟੀਆ ਬਿਆਨ ਦੇ ਰਿਹਾ ਜਿਹਦੇ ਨਾਲ ਦੇਸ਼ ਦਾ ਵਰਲਡ 'ਚ ਸਿਰ ਨੀਵਾ ਹੋ ਰਿਹਾ। ਕਿ ਕੀ ਇਹ ਹਾਲਾਤ ਰਹਿ ਗਏ ਆ ਕਿ ਇਹ ਜੀ ਗੱਲ ਕਹਿ ਦੇਣੀ ਕਿ ਜੀ ਜੇ ਕੋਈ ਹੋਰ ਪਾਰਟੀ ਕਾਮਯਾਬ ਹੋ ਜੂ ਤੇ ਤੁਹਾਡੇ ਮੰਗਲ ਸੂਤਰ ਤੱਕ ਸਾਡੀਆਂ ਧੀਆਂ ਭੈਣਾਂ ਦੇ ਲਾ ਦਿੱਤੇ ਜਾਣਗੇ। ਇਹ ਸ਼ਬਦਾਵਲੀ ਸਭ ਤੋਂ ਵੱਡੀ ਪਾਰਟੀ ਦੇਸ਼ ਦੁਨੀਆ ਦੀ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਸ਼ੋਭਦੀ। ਮੈਂ ਉਸ ਨੂੰ ਕੰਡੈਮ ਕਰਦਾ। ਜਾਖੜ ਸਾਹਿਬ ਨਾ ਜੀ ਜਦ ਅੰਦਰ ਖਾਤੇ ਬਹਿੰਦੇ ਨੇ ਤੇ ਬੜੇ ਸ਼ਰਮਸਾਰ ਹੁੰਦੇ, ਕਿਉਂਕਿ ਮੈਂ ਜਾਖੜ ਸਾਹਿਬ ਦੀ ਸਪੀਚ ਪਰਸਨਲੀ ਵਿਧਾਨ ਸਭਾ 'ਚ ਸੁਣੀ ਹੈ। ਭਾਜਪਾ ਨੂੰ ਇੱਕ ਫਾਸਿਸਟ ਪਾਰਟੀ ਕਹਿੰਦੇ ਸਨ ਔਰ ਜਿੰਨੀਆਂ ਗਾਲਾਂ ਸ਼ਾਇਦ ਜਾਖੜ ਸਾਹਿਬ ਨੇ ਭਾਜਪਾ ਨੂੰ ਕੱਢੀਆਂ, ਸ਼ਾਇਦ ਕਿਸੇ ਹੋਰ ਨੇ ਨਹੀਂ ਕੱਢੀਆਂ। ਅੱਜ ਕਿੱਡਾ ਦਲ ਬਦਲੂ ਦਾ ਜ਼ਮਾਨਾ, ਕਿਹੜੇ ਮੂੰਹ ਨਾਲ ਉਹਨਾਂ ਲਈ ਵੋਟਾਂ ਮੰਗ ਰਿਹਾ? ਸੋ ਲੋਕ ਜੇ ਇਹਨਾਂ ਨੂੰ ਘੇਰਦੇ ਨੇ, ਉਹ ਬੜੀ ਸਿੰਪਲ ਗੱਲ ਹੈ ਕਿ ਜੇ ਪੰਜਾਬ ਦਾ ਅੰਨਦਾਤਾ, ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ, ਤੇ ਫਿਰ ਜਿਨ੍ਹਾਂ ਨੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਕਿ ਉਹ ਭਾਜਪਾ ਵਾਲਿਆਂ ਨੇ ਜਿਨ੍ਹਾਂ ਨੇ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰੀ, ਪ੍ਰੀਤਪਾਲ ਦੇ ਮੂੰਹ ਹੱਥ ਭੰਨੇ, 250 ਕਿਸਾਨ ਤੋਂ ਵੱਧ ਜ਼ਖਮੀ ਕੀਤਾ, 750 ਨੂੰ ਸ਼ਹੀਦ ਕੀਤਾ, ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਲੇ, ਮਾਰਨ ਵਾਲੇ ਭਾਜਪਾ ਨੂੰ ਕੀ ਅਧਿਕਾਰ ਹੈ ਉਹ ਅੰਨਦਾਤਾ ਦੇ ਪਿੰਡ 'ਚ ਆਉਣ? ਜਵਾਬ ਦੇਣੇ ਪੈਣੇ ਆ, ਹਿਸਾਬ ਬਰਾਬਰ ਪੰਜਾਬ ਦੇ ਲੋਕ ਕਰਨਗੇ ਔਰ ਪੰਜਾਬ ਦੇ ਲੋਕ ਕਿਸੇ ਪਾਰਟੀ ਨੂੰ, ਚਾਹੇ ਉਹ ਭਾਜਪਾ ਚਾਹੇ ਉਹ ਆਮ ਆਦਮੀ ਪਾਰਟੀ ਹੈ, ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨ ਦੇਣਗੇ। ਜਿਹੜਾ ਫਿਰਕੂ ਸੋਚ ਨੂੰ ਲਾਗੂ ਕਰਨਾ ਚਾਹੁੰਦੇ, ਉਹਨੂੰ ਪੰਜਾਬ ਦੀ ਜਰਖੇਜ਼ ਧਰਤੀ ਕਦੇ ਇਹੋ ਜਿਹੀਆਂ ਲੂੰਬੜ ਚਾਲਾਂ ਨੂੰ ਕਾਮਯਾਬ ਨਹੀਂ ਹੋਣ। ਸਭ ਤੋਂ ਪਹਿਲਾਂ ਤਾਂ ਮੈਂ ਧਾਮੀ ਸਾਹਿਬ ਦਾ, ਸੰਦੀਪ ਸੀਕਰੀ ਜੀ ਨੂੰ ਔਰ ਇਸ ਹਲਕੇ ਨਾਲ ਸੰਬੰਧਿਤ ਸਾਡੇ ਹੁਸੈਨਪੁਰੀ ਸਾਹਿਬ ਦਾ, ਨੌਜਵਾਨਾਂ ਦਾ, ਸਭ ਦਾ ਬੜਾ ਧੰਨਵਾਦੀ ਆ, ਚਾਹੇ ਉਹ ਕੰਗ ਸਾਹਿਬ ਨੇ, ਚਾਹੇ ਬਾਜਵਾ ਜੀ ਨੇ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਅੱਜ ਕਰਕੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਆਏ ਆ, ਉਹਨਾਂ ਦਾ ਵੀ ਸਭ ਦਾ, ਆਪਣੀਆਂ ਮਾਵਾਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਦਾ ਔਰ ਸਭ ਨੂੰ ਇੱਕ ਅਪੀਲ ਕਰਦਾ ਕਿ ਵੇਖੋ, ਜੋ ਅੱਜ ਦੇਸ਼ ਦੇ ਹਾਲਾਤ ਬਣਾਏ ਜਾ ਰਹੇ ਆ, ਜੋ ਇਹ ਜਿਹੀਆਂ ਗੱਲਾਂ ਆਜ਼ਾਦ ਦੇਸ਼ 'ਚ ਜਿੱਥੇ ਹਰੇਕ ਦਾ ਸਤਿਕਾਰ ਹੈ, ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਵੱਲੋਂ ਬਣਾਏ ਉਹ ਸੰਵਿਧਾਨ ਦਾ ਸਤਿਕਾਰ ਕਰਦੇ ਆ, ਜਿਹੇ ਜੀ ਸ਼ਬਦਾਵਲੀ ਪ੍ਰਧਾਨ ਮੰਤਰੀ ਸਾਹਿਬ ਵਰਤ ਰਹੇ ਆ ਮਾਈਨੋਰਿਟੀਜ਼ ਪ੍ਰਤੀ, ਜਾਂ ਮੈਂ ਸਮਝਦਾ ਉਹ ਦੇਸ਼ ਦਾ ਵੀ ਅਪਮਾਨ ਕਰ ਰਹੇ ਆ, ਦੇਸ਼ ਦੀ 150 ਕਰੋੜ ਜਨਤਾ ਦਾ ਅਪਮਾਨ ਕਰ ਰਹੇ ਆ, ਇਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਆ, ਸੰਵਿਧਾਨ ਦਾ ਅਪਮਾਨ ਕਰ ਰਹੇ ਆ ਔਰ ਗੁਰੂ ਸਾਹਿਬਾਨਾਂ ਦਾ, ਪੀਰ ਪੈਗੰਬਰਾਂ ਦੀ ਇਹ ਧਰਤੀ ਦਾ, ਉਹਦਾ ਵੀ ਅਪਮਾਨ ਕਰ ਰਹੇ ਆ ਕਿ ਇਹ ਦੇਸ਼ ਦੀ ਆਜ਼ਾਦੀ ਖਾਤਰ ਹਰੇਕ ਨੇ ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕੀਤਾ, ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾ ਕੇ ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ। ਅੱਜ 75 ਸਾਲ ਦੀ ਆਜ਼ਾਦੀ ਤੋਂ ਬਾਅਦ 400 ਪਾਰ ਦਾ ਨਾਰਾ ਲਾਉਣ ਵਾਲੇ ਅੱਜ ਕਿਸ ਕਿਸਮ ਦੀ ਬੁਖਲਾਹਟ 'ਚ ਨੇ ਕਿ ਇਹ ਜੇ ਘਟੀਆ ਬਿਆਨ ਦੇ ਰਿਹਾ ਜਿਹਦੇ ਨਾਲ ਦੇਸ਼ ਦਾ ਵਰਲਡ 'ਚ ਸਿਰ ਨੀਵਾ ਹੋ ਰਿਹਾ। ਕਿ ਕੀ ਇਹ ਹਾਲਾਤ ਰਹਿ ਗਏ ਕਿ ਇਹ ਜੀ ਗੱਲ ਕਹਿ ਦੇਣੀ ਕਿ ਜੀ ਜੇ ਕੋਈ ਹੋਰ ਪਾਰਟੀ ਕਾਮਯਾਬ ਹੋ ਜੂ ਤੇ ਤੁਹਾਡੇ ਮੰਗਲ ਸੂਤਰ ਤੱਕ ਸਾਡੀਆਂ ਧੀਆਂ ਭੈਣਾਂ ਦੇ ਲਾ ਦਿੱਤੇ ਜਾਣਗੇ। ਇਹ ਸ਼ਬਦਾਵਲੀ ਸਭ ਤੋਂ ਵੱਡੀ ਪਾਰਟੀ ਦੇਸ਼ ਦੁਨੀਆ ਦੀ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਸੋਭਦੀ, ਮੈਂ ਉਸ ਨੂੰ ਕੰਡੈਮ ਕਰਦਾ। ਔਰ ਦੂਜੇ ਪਾਸੇ ਭਗਵੰਤ ਮਾਨ ਦੀ ਜਿਹੜੀ ਟਾਊਟੀ ਹੈ, ਜਿਹੜੀ ਗਠਬੰਧਨ ਕਾਂਗਰਸ ਨਾਲ ਦਿਨ ਦਾ ਤੇ ਰਾਤ ਦਾ ਭਾਜਪਾ ਨਾਲ, ਔਰ ਜਿਸ ਤਰੀਕੇ ਨਾਲ ਪੰਜਾਬ ਦੇ ਸਾਰੇ ਹੱਕਾਂ ਨੂੰ ਇਹ ਸਰੈਂਡਰ ਕਰਦੇ ਜਾ ਰਹੇ ਆ, ਇੱਕ ਕਹਿੰਦਾ 13 ਪਾਰ, ਦੂਜਾ ਕਹਿੰਦਾ 400 ਪਾਰ, ਦੋਵਾਂ ਨੂੰ ਕੈਂਡੀਡੇਟ ਤਾਂ ਲੱਭਦੇ ਨਹੀਂ। ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਮੰਗ ਕੇ ਲਿਆਉਂਦੇ ਆ, ਲਾਲਚ ਦੇ ਕੇ ਜਾਂ ਦਬਾਅ ਨਾਲ ਲਿਆਉਂਦੇ ਆ। ਉਹਨਾਂ ਤੋਂ ਲੋਕ ਸੁਚੇਤ ਹੋਣ ਔਰ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਜੇ ਬਹਾਲ ਕਰਾਉਣਾ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਮਯਾਬ ਕਰਨ। ਮੈਂ ਥੰਡਲ ਜੀ ਦਾ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਜਿਨ੍ਹਾਂ ਨੇ ਇੱਥੋਂ ਦੀ ਪੁਕਾਰ ਸੁਣਦੇ ਹੋਏ ਇੱਕ ਤਜਰਬੇਕਾਰ ਲੀਡਰ ਪੰਜਾਬ ਦੇ ਸਾਬਕਾ ਵਜ਼ੀਰ ਨੂੰ ਟਿਕਟ ਦਿੱਤੀ ਆ, ਉਹਨਾਂ ਨੂੰ ਕਾਮਯਾਬ ਕਰੋ।
ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜੀਆਂ 13 ਦੀਆਂ ਸੀਟਾਂ, 13 ਸੀਟਾਂ ਆ, ਆਮ ਆਦਮੀ ਪਾਰਟੀ ਲੈ ਕੇ ਜਾਏਗੀ। ਇਸ ਵਾਰ ਦਾ ਸਰ ਕੀ ਹੈ?
ਦੇਖੋ, ਭਗਵੰਤ ਮਾਨ ਜੀ ਤਾਂ ਬਹੁਤ ਕੁਝ ਕਹਿੰਦੇ ਆ, ਉਹਦੀ ਬੇਟੀ ਉਹਨੂੰ ਸੀਰੀਅਸਲੀ ਨਹੀਂ ਲੈਂਦੀ, ਉਹਦਾ ਟੱਬਰ ਨਹੀਂ ਉਹਨੂੰ ਸੀਰੀਅਸਲੀ ਲੈਂਦਾ। ਹੁਣ ਉਹ ਖਾਦੀ ਪੀਤੀ ਚ ਕਹਿ ਰਹੇ ਆ ਕਿ ਸੋਫੀ ਕਹਿ ਰਹੇ ਆ। ਪਹਿਲਾਂ ਤੁਸੀਂ ਫੂਕ ਫਾਕ ਮੰਗਾ ਕੇ, ਮਰਵਾ ਕੇ, ਟੈਸਟ ਕਰਕੇ ਪੁੱਛਿਆ ਕਰੋ। ਜੇ 13 ਪਾਰ ਸੀ ਤੇ ਭਾਈ ਕੈਂਡੀਡੇਟ ਤਾਂ ਤੁਹਾਨੂੰ ਲੱਭਦੇ ਨਹੀਂ, ਪੰਜ ਤੁਹਾਨੂੰ ਵਜ਼ੀਰ ਲਾਉਣੇ ਪਏ।
ਦੋ ਤੁਹਾਨੂੰ ਐਮਐਲਏ ਨੂੰ ਟਿਕਟ ਦੇਣੀ ਪਈ ਤੇ ਬਾਕੀ ਦਲ ਬਦਲੂਆਂ ਨੂੰ ਤੁਸੀਂ ਸੀਟਾਂ ਦਿੱਤੀਆਂ, ਤਾਂ ਤੁਸੀਂ ਤੇ ਮੰਨਣਯੋਗ ਹੈ ਕਿ 13 ਪਾਰ ਹੋ ਜੂ। ਨਾ 13 ਪਾਰ ਹੈ, ਨਾ 400 ਪਾਰ ਹੈ, ਇਹ ਤਾਂ ਬਾਰਡਰ ਪਾਰ ਨੇ।
ਸਰ, ਚਾਹੇ ਕਾਰਨ ਮੰਨਿਆ ਜਾਵੇ ਦਲ ਬਦਲੀ ਨੂੰ, ਚਾਹੇ ਕਾਰਨ ਮੰਨਿਆ ਜਾਵੇ ਇਹਨਾਂ ਦੇ ਉਮੀਦਵਾਰਾਂ ਨੂੰ, ਪਰ ਜਿੱਥੇ ਵੀ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਕੈਂਡੀਡੇਟ ਜਾ ਰਹੇ, ਉਹਨਾਂ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉੱਤੋਂ ਜਾਖੜ ਸਾਹਿਬ ਨੇ ਕੱਲ ਖੁੱਲ੍ਹਾ ਅਖਾੜਾ ਸੱਦਾ ਦੇ ਦਿੱਤਾ, ਪਰ ਪਹੁੰਚਿਆ ਕੋਈ ਵੀ ਨਹੀਂ।
ਦੇਖੋ, ਜਾਖੜ ਸਾਹਿਬ ਨਾ ਜੀ ਜਦ ਅੰਦਰ ਖਾਤੇ ਬਹਿੰਦੇ ਨੇ ਤੇ ਬੜੇ ਸ਼ਰਮਸਾਰ ਹੁੰਦੇ, ਕਿਉਂਕਿ ਮੈਂ ਜਾਖੜ ਸਾਹਿਬ ਦੀ ਸਪੀਚ ਪਰਸਨਲੀ ਵਿਧਾਨ ਸਭਾ 'ਚ ਸੁਣੀ ਹੈ। ਭਾਜਪਾ ਨੂੰ ਇੱਕ ਫਾਸਿਸਟ ਪਾਰਟੀ ਕਹਿੰਦੇ ਸਨ ਔਰ ਜਿੰਨੀਆਂ ਗਾਲਾਂ ਸ਼ਾਇਦ ਜਾਖੜ ਸਾਹਿਬ ਨੇ ਭਾਜਪਾ ਨੂੰ ਕੱਢੀਆਂ, ਸ਼ਾਇਦ ਕਿਸੇ ਹੋਰ ਨੇ ਨਹੀਂ ਕੱਢੀਆਂ। ਅੱਜ ਕਿੱਡਾ ਦਲ ਬਦਲੂ ਦਾ ਜ਼ਮਾਨਾ, ਕਿਹੜੇ ਮੂੰਹ ਨਾਲ ਉਹਨਾਂ ਲਈ ਵੋਟਾਂ ਮੰਗ ਰਿਹਾ? ਸੋ ਲੋਕ ਜੇ ਇਹਨਾਂ ਨੂੰ ਘੇਰਦੇ ਨੇ, ਉਹ ਬੜੀ ਸਿੰਪਲ ਗੱਲ ਹੈ ਕਿ ਜੇ ਪੰਜਾਬ ਦਾ ਅੰਨਦਾਤਾ, ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ, ਤੇ ਫਿਰ ਜਿਨ੍ਹਾਂ ਨੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਕਿ ਉਹ ਭਾਜਪਾ ਵਾਲਿਆਂ ਨੇ ਜਿਨ੍ਹਾਂ ਨੇ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰੀ, ਪ੍ਰੀਤਪਾਲ ਦੇ ਮੂੰਹ ਹੱਥ ਭੰਨੇ, 250 ਕਿਸਾਨ ਤੋਂ ਵੱਧ ਜ਼ਖਮੀ ਕੀਤਾ, 750 ਨੂੰ ਸ਼ਹੀਦ ਕੀਤਾ, ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਲੇ, ਮਾਰਨ ਵਾਲੇ ਭਾਜਪਾ ਨੂੰ ਕੀ ਅਧਿਕਾਰ ਹੈ ਉਹ ਅੰਨਦਾਤਾ ਦੇ ਪਿੰਡ 'ਚ ਆਉਣ? ਜਵਾਬ ਦੇਣੇ ਪੈਣੇ ਆ। ਹਿਸਾਬ ਬਰਾਬਰ ਪੰਜਾਬ ਦੇ ਲੋਕ ਕਰਨਗੇ ਔਰ ਪੰਜਾਬ ਦੇ ਲੋਕ ਕਿਸੇ ਪਾਰਟੀ ਨੂੰ, ਚਾਹੇ ਉਹ ਭਾਜਪਾ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨ ਦੇਣਗੇ। ਜਿਹੜਾ ਫਿਰਕੂ ਸੋਚ ਨੂੰ ਲਾਗੂ ਕਰਨਾ ਚਾਹੁੰਦੇ, ਉਹਨੂੰ ਪੰਜਾਬ ਦੀ ਜਰਖੇਜ਼ ਧਰਤੀ ਕਦੇ ਇਹੋ ਜਿਹੀਆਂ ਲੂੰਬੜ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੀ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਚੋਣ ਲੜਾਉਣ ਦੀਆਂ ਚਰਚਾਵਾਂ ਕਾਫੀ ਹੋ ਰਹੀਆਂ ਨੇ, ਇਹਦੇ ਬਾਰੇ ਕੀ?
ਦੇਖੋ, ਜਦ ਤੱਕ ਇਹ ਸਾਹਮਣੇ ਗੱਲ ਆ ਨਹੀਂ ਜਾਂਦੀ, ਉਹਦੇ ਬਾਰੇ ਮੇਰੇ ਤੋਂ ਕੋਈ ਟਿੱਪਣੀ ਲਓ ਨਾ। ਜਦੋਂ ਇਹ ਹਾਲਾਤ ਸਾਹਮਣੇ ਆ ਜਾਣਗੇ, ਅਨਾਉਂਸ ਹੋ ਜਾਊਗਾ, ਉਹਦੇ ਬਾਅਦ ਮੈਂ ਟਿੱਪਣੀ ਦੇ ਦੂੰਗਾ। ਮਗਰ ਮੇਰੀ ਇਹ ਮੰਗ ਹੈ ਕਿ ਐਨਐਸਏ ਜਿਨ੍ਹਾਂ ਤੇ ਲਾਈ ਹੈ, ਇਹ ਭਗਵੰਤ ਮਾਨ ਤੇ ਭਾਜਪਾ ਦੀ ਮਿਲੀ ਭੁਗਤ ਹੈ। ਇਹ ਭਗਵੰਤ ਮਾਨ ਦੀ ਟਾਊਟੀ ਕਰਕੇ ਡਿਬਰੂਗੜ੍ਹ ਇਹ ਜੇਲ੍ਹ ਬਣੀ। ਭਾਜਪਾ ਦੀ ਸਰਕਾਰ ਹੈ ਉੱਥੇ, ਕੇਂਦਰ 'ਚ ਭਾਜਪਾ ਦੀ ਸਰਕਾਰ ਹੈ। ਇਸ ਲਈ ਸਾਰੇ ਐਨਐਸਏ ਡਿਟੇਨੀਜ਼ ਨੂੰ ਵਾਪਸ ਲਿਆਇਆ ਜਾਵੇ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਇਹ ਸਾਡੀ ਵੱਡੀ ਮੰਗ ਹੈ, ਲਾਗੂ ਕਰੇ। ਔਰ ਇਹਨਾਂ ਗੱਲਾਂ ਤੇ ਚਾਹੇ ਕਿਸਾਨ ਭਰਾਵਾਂ ਦੀ ਮੰਗ ਹੈ, ਚਾਹੇ ਖੇਤ ਮਜ਼ਦੂਰਾਂ ਦੀ ਮੰਗ ਹੈ, ਸਾਰੀ ਗੱਲਾਂ ਨੂੰ ਲੈ ਕੇ ਅੱਜ ਅਸੀਂ ਭਾਜਪਾ ਦੀ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਦੇ ਉਲਟ ਖਲੋਤੇ।
ਸਰ, ਇੱਕ ਲੋਕ
ਐਤਕੀ ਪਹਿਲੀ ਵਾਰ ਅਕਾਲੀ ਦਲ ਇਕੱਲਾ ਲੜ ਰਿਹਾ, ਕਿੰਨੀਆਂ ਸੀਟਾਂ ਤੁਸੀਂ ਜਿੱਤ ਪ੍ਰਾਪਤ ਕਰਨਾ, ਕਿੰਨਾ ਤੁਸੀਂ ਦੇ ਰਹੇ ਹੋ?
ਦੇਖੋ, ਮੈਨੂੰ ਇਹਨਾਂ ਪਾਰਟੀਆਂ ਵਾਂਗੂ ਨਾ ਤਾਂ ਝੂਠ ਬੋਲਿਆ ਜਾਂਦਾ ਤੇ ਨਾ ਹੰਕਾਰ ਹੈ। ਫੈਸਲਾ ਲੋਕਾਂ ਨੇ ਕਰਨਾ, ਮਗਰ ਜੋ ਹੰਗਾਰਾ ਮਿਲ ਰਿਹਾ, ਬਹੁਤ ਵਧੀਆ ਰਿਜ਼ਲਟ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਆਉਣਗੇ। ਜਿਹੜੇ ਲੋਕ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਔਰ ਪੰਜਾਬ ਦੀ ਇਹ ਜਿਸ ਖੇਸ ਧਰਤੀ ਦਾ ਸਤਿਕਾਰ ਕਰਦੇ ਹੋ, ਮੈਂ ਜ਼ਰੂਰ ਮੰਨਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਿੱਠ ਤੇ ਹੱਥ ਰੱਖਣਗੇ, ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨ।
ਸਰ, ਇੱਕ ਲੋਕ ਚਰਚਾ ਦਾ ਸਵਾਲ ਤੁਹਾਡੇ ਕੋਲ ਪੁੱਛਣ ਜਾ ਰਹੇ ਹਾਂ, ਜਿਹੜਾ ਲੋਕਾਂ ਦੇ ਵਿੱਚ ਆਮ ਤੌਰ ਤੇ ਚਰਚਾ ਹੋ ਰਹੀ ਹੈ ਵੀ ਅਦਰ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਵਿੱਚ ਸਮਝੌਤਾ ਹੋ ਚੁੱਕਾ, ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ ਸਰ? ਜੇ ਕਾਂਗਰਸ ਦਾ ਕੈਂਡੀਡੇਟ ਸਟਰੋਂਗ ਆ, ਉੱਥੇ ਆਮ ਦਾ ਕੈਂਡੀਡੇਟ ਬਹੁਤ ਵੀਕ ਖੜਾ ਕੀਤਾ ਜਾ ਰਿਹਾ। ਹੁਸ਼ਿਆਰਪੁਰ ਦੀ ਗੱਲ ਕਰੀਏ, ਇਹਨਾਂ ਨੇ ਡਾਕਟਰ ਰਾਜਕੁਮਾਰ ਖੜਾ ਕੀਤਾ, ਸਾਹਮਣੇ ਯਾਮਨੀ ਗੋਮਰ ਦੇਤੀ, ਜਿਹਦਾ ਕਿ ਜ਼ੀਰੋ ਇਸ ਵੇਲੇ ਲੋਕਾਂ ਦੇ ਵਿੱਚ ਵਿਚਰਦਾ ਹੈ। ਤਾਂ ਇਹਦੇ ਬਾਰੇ ਤੁਸੀਂ ਕੀ ਸਮਝਦੇ ਇਹਨਾਂ ਦਾ ਅੰਦਰਲੀ?
ਸੋ ਬਹੁਤ ਚੰਗਾ ਸਵਾਲ ਹੈ ਜੀ। ਦੇਖੋ, ਗੱਠਜੋੜ ਇੰਡੀਆ ਅਲਾਇੰਸ 'ਚ ਜਿਹੜਾ ਅਲਾਇੰਸ ਹੋਇਆ, ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੀ ਹੈ। ਅਲਾਇੰਸ ਕੀਤਾ ਕਿਨੇ? ਕੇਜਰੀਵਾਲ ਸਾਹਿਬ ਤੇ ਰਾਹੁਲ ਗਾਂਧੀ ਹੋਰਾਂ ਨੇ। ਜਦੋਂ ਔਰ ਆਮ ਆਦਮੀ ਪਾਰਟੀ ਦੇ ਹੈੱਡ ਕੌਣ? ਕੇਜਰੀਵਾਲ ਸਾਹਿਬ। ਕਾਂਗਰਸ ਪਾਰਟੀ ਦੇ ਹੈੱਡ ਕੌਣ? ਭਾਵੇਂ ਖੜਗੇ ਸਾਹਿਬ ਹੈਗੇ ਪ੍ਰਧਾਨ, ਮਗਰ ਸਭ ਨੂੰ ਪਤਾ ਕਿ ਕਾਂਗਰਸ ਚੱਲਦੀ ਹੈ ਤੇ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ ਚੱਲਦੀ ਹੈ। ਜਦੋਂ ਸਾਰੇ ਦੇਸ਼ 'ਚ, ਹਰਿਆਣੇ 'ਚ ਭਗਵੰਤ ਮਾਨ ਜਾ ਕੇ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਦਾ, ਦਿੱਲੀ 'ਚ ਕਰਦਾ, ਅਸਾਮ 'ਚ ਕਰਦਾ, ਤੇ ਤੁਸੀਂ ਸੋਚ ਸਕਦੇ ਹੋ ਕਿ ਉਹ ਭਗਵੰਤ ਮਾਨ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰੂਗਾ? ਇਸ ਲਈ ਇੱਕ ਫਰੈਂਡਲੀ ਮੈਚ ਤਹਿਤ ਇਹ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਔਰ ਭਗਵੰਤ ਮਾਨ ਤਾਂ ਕੇਜਰੀਵਾਲ ਤੋਂ ਵੀ ਸਿਆਣਾ ਨਿਕਲਿਆ, ਇੰਡੀਆ ਅਲਾਇੰਸ ਲਈ ਵੋਟਾਂ ਮੰਗਦਾ, ਟਿਕਟਾਂ ਦਾ ਫੈਸਲਾ ਕੇਜਰੀਵਾਲ ਤੇ ਰਾਹੁਲ ਗਾਂਧੀ ਕਰ ਰਹੇ ਪੰਜਾਬ 'ਚ ਕਿਹੜਾ ਲੱਗੇ, ਮਗਰ ਰਾਤ ਦਾ ਸਮਝੌਤਾ ਭਗਵੰਤ ਮਾਨ ਨਾਲ ਮੋਦੀ ਤੇ amit shah ਹੋਰਾਂ ਨਾਲ ਤੇ ਦੋਵਾਂ ਨਾਲ ਹੈ, ਭਾਜਪਾ ਨਾਲ ਹੈ। ਇਹ ਰਲ ਕੇ ਖੇਡ ਰਿਹਾ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਬਚੀ ਰਵੇ। 4 ਜੂਨ ਦਾ ਰਿਜ਼ਲਟ ਜੇ ਆਮ ਆਦਮੀ ਪਾਰਟੀ ਨੂੰ ਚੰਗਾ ਨਾ ਹੋਇਆ, ਇਹਨੂੰ ਖਤਰਾ ਕਿ ਮੈਨੂੰ ਬਦਲ ਦੇਣਗੇ, ਕੁਲਤਾਰ ਸੰਧਵਾਂ ਨੂੰ ਲਾ ਦੇਣਗੇ। ਇਸ ਲਈ ਇਹਨੇ ਪਹਿਲਾਂ ਹੀ ਸਮਝੌਤਾ ਕਰ ਲਿਆ ਕਿ ਭਾਵੇਂ ਕਿਸਾਨਾਂ ਦੇ ਗੋਲੀ ਮਾਰੋ, ਜਿਹਦੇ ਮਰਜ਼ੀ ਗੋਲੀ ਮਾਰੋ, ਮਗਰ ਮੇਰੀ ਕੁਰਸੀ ਬਚਾ ਕੇ ਰੱਖਿਓ। Thank you.
ਧੰਨਵਾਦ ਜੀ,
ਆ ਲਓ, ਆ ਲਓ, ਆ ਫੜੋ।
thank you.